ਮੈਂ ਗੁਰਚਰਨ ਸਿੰਘ ਧੰਜੂ ਆਪ ਜੀ ਦੇ ਸਾਹਮਣੇ ਪੰਜਾਬਣ ਮੁਟਿਆਰ ਦਾ ਕਿਰਦਾਰ ਬਾਰੇ ਕਵਿਤਾ ਲਿਖੀ ਹੈ, ਧਿਆਨ ਦੇਣ ਦੀ ਕਿਰਪਾਲਤਾ ਕਰਨੀ। ਪੰਜਾਬਣੇ ਨੀ ਪੰਜ ਆਬਾਂ ਦੀ ਏ ਜਾਈਏ, ਪੰਜਾਬਣੇ ਨੀ ਪੰਜ ਆਬਾਂ ਦੀ ਏ ਜਾਈਏ, ਤੇਰਾ ਸੀਗਾ ਉੱਚਾ ਕਿਰਦਾਰ। ਪੰਜਾਬੀ ਤੇਰਾ ਹੁੰਦਾ ਪਹਿਰਾਵਾ, ਗਹਿਣੇ ਤੇਰੇ ਰੂਪ ਦਾ ਸ਼ਿੰਗਾਰ, ਗਹਿਣੇ ਤੇਰੇ ਰੂਪ ਦਾ ਸ਼ਿੰਗਾਰ। ਭੱਤਾ ਲੈ ਕੇ ਜਦੋਂ ਨੀ ਤੂੰ ਖੇਤ ਨੂੰ ਸੀ ਜਾਂਦੀ, ਕੁੱਜਾ ਲੱਸੀ ਦਾ ਤੇ ਪੱਤਾ ਸਿਰ ਹੁੰਦਾ ਸੀ। ਤੇਰੇ ਵੱਲ ਵੇਖ ਹਾਲੀ ਗੱਭਰੂ ਮੁਸਕਰਾਵੇ, ਉਦੋਂ ਵੱਖਰਾ ਨਜ਼ਾਰਾ ਫਿਰ ਹੁੰਦਾ ਸੀ। ਤੇਰੇ ਵੱਲ ਵੇਖ ਹਾਲੀ ਗੱਭਰੂ ਮੁਸਕਰਾਵੇ, ਉਦੋਂ ਵੱਖਰਾ ਨਜ਼ਾਰਾ ਫਿਰ ਹੁੰਦਾ ਸੀ। ਵੱਟ ਉੱਤੇ ਸੱਪਣੀ ਦੀ ਤੋਰ ਤੁਰੇ, ਧਰਤੀ ਨਾ ਝੱਲੇ ਤੇਰਾ ਭਾਰ। ਪੰਜਾਬਣੇ ਨੀ ਪੰਜ ਆਬਾਂ ਦੀ ਏ ਜਾਈਏ, ਤੇਰਾ ਸੀਗਾ ਉੱਚਾ ਕਿਰਦਾਰ। ਸਾਉਣ ਦੇ ਮਹੀਨੇ ਗਿੱਧਿਆਂ 'ਚ ਨੱਚੇਂ, ਨਾਲੇ ਪਿੱਪਲੀ ਤੇ ਪੀਂਘਾਂ ਨੂੰ ਨੀ ਤੂੰ ਪਾਉਂਦੀ ਸੀ। ਸਾਉਣ ਦੇ ਮਹੀਨੇ ਗਿੱਧਿਆਂ 'ਚ ਨੱਚੇਂ, ਨਾਲੇ ਪਿੱਪਲੀ ਤੇ ਪੀਂਘਾਂ ਨੀ ਤੂੰ ਪਾਉਂਦੀ ਸੀ। ਗਿੱਧੇ ਵਿੱਚ ਨੱਚ ਝਾਂਜਰ ਛਣਕਾਵੇਂ, ਗੁੱਤ ਲੱਕ ਦੇ ਦੁਆਲੇ ਤੂੰ ਘੁਮਾਉਂਦੀ ਸੀ। ਗਿੱਧੇ ਵਿੱਚ ਨੱਚ ਝਾਂਜਰ ਛਣਕਾਵੇਂ, ਗੁੱਤ ਲੱਕ ਦੇ ਦੁਆਲੇ ਤੂੰ ਘੁਮਾਉਂਦੀ ਸੀ। ਰਾਹੀ ਜਾਂਦੇ ਖੜ੍ਹ ਕੇ ਸੁਣਨ ਝਾਂਜਰ ਤੇਰੀ ਦੀ ਛਣਕਾਰ। ਪੰਜਾਬਣੇ ਨੀ ਪੰਜ ਆਬਾਂ ਦੀ ਏ ਜਾਈਏ, ਤੇਰਾ ਸੀਗਾ ਉੱਚਾ ਕਿਰਦਾਰ।
ਤਰਿੰਜਣਾਂ 'ਚ ਸਹੇਲੀਆਂ ਦੇ ਨਾਲ ਤੂੰ ਚਰਖਾ ਹੁੰਦੀ ਸੀ ਕੱਤਦੀ। ਤਰਿੰਜਣਾਂ 'ਚ ਸਹੇਲੀਆਂ ਦੇ ਨਾਲ ਤੂੰ ਚਰਖਾ ਹੁੰਦੀ ਸੀ ਕੱਤਦੀ। ਅੰਬੀ ਦੀ ਛਾਵੇਂ ਬੈਠ ਕੱਢੇ ਤੂੰ ਕਸੀਦਾ, ਨਾਲੇ ਆਪੇ ਗੱਲ ਕਰ ਹੁੰਦੀ ਹੱਸਦੀ। ਅੰਬੀ ਦੀ ਛਾਵੇਂ ਬੈਠ ਕੱਢੇ ਤੂੰ ਕਸੀਦਾ, ਆਪੇ ਗੱਲ ਕਰ ਹੁੰਦੀ ਹੱਸਦੀ। ਰੀਲਾਂ ਸੂਈਆਂ ਧਾਗਿਆਂ ਦੇ ਨਾਲ ਧੰਜੂ ਤੇਰਾ ਹੁੰਦਾ ਸੀਗਾ ਪਿਆਰ। ਪੰਜਾਬਣੇ ਨੀ ਪੰਜ ਆਬਾਂ ਦੀਏ ਜਾਈਏ, ਤੇਰਾ ਸੀਗਾ ਉੱਚਾ ਕਿਰਦਾਰ, ਤੇਰਾ ਸੀਗਾ ਉੱਚਾ ਕਿਰਦਾਰ। ਧੰਨਵਾਦ। ਸਾਹਿਤ ਗੁਰਚਰਨ ਸਿੰਘ ਧੰਜੂ। ਮੈਂ ਗੁਰਚਰਨ ਸਿੰਘ ਧੰਜੂ ਆਪ ਜੀ ਦੇ ਸਾਹਮਣੇ ਪੰਜਾਬਣ ਮੁਟਿਆਰ ਦਾ ਕਿਰਦਾਰ ਬਾਰੇ ਕਵਿਤਾ ਲਿਖੀ ਹੈ, ਧਿਆਨ ਦੇਣ ਦੀ ਕਿਰਪਾਲਤਾ ਕਰਨੀ। ਪੰਜਾਬਣੇ ਨੀ ਪੰਜ ਆਬਾਂ ਦੀਏ ਜਾਈਏ, ਪੰਜਾਬਣੇ ਨੀ ਪੰਜ ਆਬਾਂ ਦੀਏ ਜਾਈਏ, ਤੇਰਾ ਸੀਗਾ ਉੱਚਾ ਕਿਰਦਾਰ। ਪੰਜਾਬੀ ਤੇਰਾ ਹੁੰਦਾ ਪਹਿਰਾਵਾ, ਗਹਿਣੇ ਤੇਰੇ ਰੂਪ ਦਾ ਸ਼ਿੰਗਾਰ, ਗਹਿਣੇ ਤੇਰੇ ਰੂਪ ਦਾ ਸ਼ਿੰਗਾਰ। ਭੱਤਾ ਲੈ ਕੇ ਜਦੋਂ ਨੀ ਤੂੰ ਖੇਤ ਨੂੰ ਸੀ ਜਾਂਦੀ, ਕੁੱਜਾ ਲੱਸੀ ਦਾ ਤੇ ਪੱਤਾ ਸਿਰ ਹੁੰਦਾ ਸੀ। ਤੇਰੇ ਵੱਲ ਵੇਖ ਹਾਲੀ ਗੱਭਰੂ ਮੁਸਕਰਾਵੇ, ਉਦੋਂ ਵੱਖਰਾ ਨਜ਼ਾਰਾ ਫਿਰ ਹੁੰਦਾ ਸੀ। ਤੇਰੇ ਵੱਲ ਵੇਖ ਹਾਲੀ ਗੱਭਰੂ ਮੁਸਕਰਾਵੇ, ਉਦੋਂ ਵੱਖਰਾ ਨਜ਼ਾਰਾ ਫਿਰ ਹੁੰਦਾ ਸੀ। ਵੱਟ ਉੱਤੇ ਸੱਪਣੀ ਦੀ ਤੋਰ ਤੁਰੇ, ਧਰਤੀ ਨਾ ਝੱਲੇ ਤੇਰਾ ਭਾਰ। ਪੰਜਾਬਣੇ ਨੀ ਪੰਜ ਆਬਾਂ ਦੀਏ ਜਾਈਏ, ਤੇਰਾ ਸੀਗਾ ਉੱਚਾ ਕਿਰਦਾਰ।
ਸਾਉਣ ਦੇ ਮਹੀਨੇ ਗਿੱਧਿਆਂ 'ਚ ਨੱਚੇਂ, ਨਾਲੇ ਪਿੱਪਲੀ ਤੇ ਪੀਂਘਾਂ ਨੂੰ ਨੀ ਤੂੰ ਪਾਉਂਦੀ ਸੀ। ਸਾਉਣ ਦੇ ਮਹੀਨੇ ਗਿੱਧਿਆਂ 'ਚ ਨੱਚੇਂ, ਨਾਲੇ ਪਿੱਪਲੀ ਤੇ ਪੀਂਘਾਂ ਨੀ ਤੂੰ ਪਾਉਂਦੀ ਸੀ। ਗਿੱਧੇ ਵਿੱਚ ਨੱਚ ਝਾਂਜਰ ਛਣਕਾਵੇਂ, ਗੁੱਤ ਲੱਕ ਦੇ ਦੁਆਲੇ ਤੂੰ ਘੁਮਾਉਂਦੀ ਸੀ। ਗਿੱਧੇ ਵਿੱਚ ਨੱਚ ਝਾਂਜਰ ਛਣਕਾਵੇਂ, ਗੁੱਤ ਲੱਕ ਦੇ ਦੁਆਲੇ ਤੂੰ ਘੁਮਾਉਂਦੀ ਸੀ। ਰਾਹੀ ਜਾਂਦੇ ਖੜ੍ਹ ਕੇ ਸੁਣਨ ਝਾਂਜਰ ਤੇਰੀ ਦੀ ਛਣਕਾਰ। ਪੰਜਾਬਣੇ ਨੀ ਪੰਜ ਆਬਾਂ ਦੀਏ ਜਾਈਏ, ਤੇਰਾ ਸੀਗਾ ਉੱਚਾ ਕਿਰਦਾਰ। ਤਰਿੰਜਣਾਂ 'ਚ ਸਹੇਲੀਆਂ ਦੇ ਨਾਲ ਤੂੰ ਚਰਖਾ ਹੁੰਦੀ ਸੀ ਕੱਤਦੀ। ਤਰਿੰਜਣਾਂ 'ਚ ਸਹੇਲੀਆਂ ਦੇ ਨਾਲ ਤੂੰ ਚਰਖਾ ਹੁੰਦੀ ਸੀ ਕੱਤਦੀ। ਅੰਬੀ ਦੀ ਛਾਵੇਂ ਬੈਠ ਕੱਢੇਂ ਤੂੰ ਕਸੀਦਾ, ਨਾਲੇ ਆਪੇ ਗੱਲ ਕਰ ਹੁੰਦੀ ਹੱਸਦੀ। ਅੰਬੀ ਦੀ ਛਾਵੇਂ ਬੈਠ ਕੱਢੇਂ ਤੂੰ ਕਸੀਦਾ, ਆਪੇ ਗੱਲ ਕਰ ਹੁੰਦੀ ਹੱਸਦੀ। ਰੀਲਾਂ ਸੂਈਆਂ ਧਾਗਿਆਂ ਦੇ ਨਾਲ ਧੰਜੂ, ਤੇਰਾ ਹੁੰਦਾ ਸੀਗਾ ਪਿਆਰ। ਪੰਜਾਬਣੇ ਨੀ ਪੰਜ ਆਬਾਂ ਦੀਏ ਜਾਈਏ, ਤੇਰਾ ਸੀਗਾ ਉੱਚਾ ਕਿਰਦਾਰ, ਤੇਰਾ ਸੀਗਾ ਉੱਚਾ ਕਿਰਦਾਰ। ਧੰਨਵਾਦ। ਸਾਹਿਤ ਗੁਰਚਰਨ ਸਿੰਘ ਧੰਜੂ।